ਲੈ ਵੀ ਮਿੱਤਰੋ, ਧੰਨਵਾਦ ਤੁਹਾਡਾ। ਤੇ ਤੁਸੀਂ ਵੀਡੀਓ ਦੇ ਵਿੱਚ ਪੜ੍ਹਿਆ ਹੋਣਾ ਥੰਬਨੇਲ ਬਈ ਇੱਕ ਦਿਹਾੜੀ ਲਾਓ ਤੇ ਕਾਫੀ ਸਮਾਨ ਲਿਆਓ। ਇਟਲੀ ਦੇ ਵਿੱਚ ਮੈਂ ਕਾਫੀ ਜਿੰਨੀਆਂ ਵੀ ਜਾਣਕਾਰੀ ਮੇਰੇ ਕੋਲ ਵੀਡੀਓ ਬਣੀਆਂ ਪਈਆਂ ਨੇ ਜਾਂ ਮੈਂ ਲਿਖੀਆਂ ਪਈਆਂ ਨੇ ਬਣਾਉਣ ਵਾਲੀਆਂ, ਉਹ ਹਜੇ ਆਪਾਂ ਹੌਲੀ ਹੌਲੀ YouTube ਤੇ ਪਾਵਾਂਗੇ। ਤੇ ਹੁਣ ਮੈਂ ਸਿਰਫ ਸੱਠ ਰੁਪਏ ਖਰਚ ਕੇ ਆਇਆ ਆਪਣੇ ਸਮਾਨ ਦੇ। ਸੱਠ ਰੁਪਏ ਮਤਲਬ ਜੇ ਆਪਾਂ ਇੱਕ ਦਿਹਾੜੀ ਲਾਉਂਦੇ ਹਾਂ ਤਾਂ ਆਪਾਂ ਨੂੰ ਪੰਜਾਹ ਰੁਪਏ ਮਿਲ ਜਾਂਦੇ ਆ ਇੱਥੇ ਖੇਤਾਂ ਖੂਤਾਂ 'ਚ, ਜੇ ਆਪਾਂ ਕੋਈ ਵੀ ਕੰਮ ਕਰਦੇ ਆ। ਪੰਜਾਹ ਰੁਪਏ ਦੇ ਵਿੱਚ ਜਿਹੜੇ ਬੰਦੇ ਜਿਹੜੇ ਬੰਦਿਆਂ ਨੂੰ ਨਹੀਂ ਪਤਾ, ਇਹ ਵੀਡੀਓ ਉਹਨਾਂ ਵਾਸਤੇ, ਜਿਹੜੇ ਇੱਥੇ ਨੇ ਉਹਨਾਂ ਦਾ ਸਾਰਾ ਪਤਾ ਹੀ ਆ ਵੀ ਕੀ ਕਿੰਨਾ ਕਿੰਨਾ ਕੀ ਕੀ ਸਮਾਨ ਮਿਲਦਾ। ਵੈਸੇ ਇੱਕ ਨੌਲੇਜ ਦੀ ਜਾਣਕਾਰੀ ਖਾਤਰ ਬੰਦਾ ਦੇਖ ਲੈਂਦਾ ਵੀਡੀਓ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਹਿਸਾਬ ਕਿਤਾਬ ਆਪਾਂ ਕਿੰਨਾ ਕੁ ਰੱਖਣਾ। ਹੁਣ ਸ਼ੈਂਪੂ ਲੈ ਕੇ ਆਇਆ, ਇਹ ਦੋ ਰੁਪਏ ਵੀਹ ਪੈਸੇ ਦਾ ਸ਼ੈਂਪੂ ਆ, ਦੋ ਰੁਪਏ ਦਾ ਸ਼ੈਂਪੂ ਆ। ਤੇ ਆਹ ਤਿੰਨ ਰੁਪਏ ਦਾ ਕੱਪ ਲੈ ਕੇ ਆਇਆ। ਕਿਤੇ ਮਹਿੰਗਾ ਵੀ ਹੁੰਦਾ, ਕਿਤੇ ਸਸਤਾ ਵੀ ਹੁੰਦਾ, ਇੱਥੇ ਵੀ ਹਿਸਾਬ ਕਿਤਾਬ ਹੁੰਦਾ ਇਹ। ਤੇ ਆਹ ਹੈਗਾ ਬਾਬਾ ਜੀ ਤਿੰਨ ਰੁਪਏ ਦਾ ਸ਼ੈਂਪੂ, ਮਤਲਬ ਇਹ ਨਹਾਉਣ ਵਾਲਾ, ਸਿਰ ਧੋਣ ਵਾਲਾ ਨਹੀਂ, ਸਿਰ ਵਾਲਾ ਇਹ ਆ, ਨਹਾਉਣ ਵਾਲਾ ਆਹ ਚੀਜ਼ ਆ। ਇਹਨੂੰ ਸਾਲਾ ਪਤਾ ਨਹੀਂ ਕੀ ਕਹਿੰਦੇ, ਭੁੱਲ ਭੁੱਲ ਗਿਆ ਮੈਂ। ਤੇ ਅੱਗੇ ਆ ਜਾਓ ਜੀ, ਆਹ ਸਿਰ ਦੁਖਦੇ ਦੀਆਂ ਡੱਬੀਆਂ ਜੀਆਂ ਨੇ, ਇਹ ਪੁੜੀਆਂ ਜੀ, ਇੱਕ ਜੀਭ ਥੱਲੇ ਰੱਖ ਲਓ ਜਾਂ ਪਾਣੀ 'ਚ ਘੋਲ ਕੇ ਪੀ ਲਓ, ਇਹਦੇ ਨਾਲ ਸਿਰ ਤੁਹਾਡਾ ਪੰਦਰਾਂ ਕੁ ਮਿੰਟ ਦੇ ਵਿੱਚ ਵਿੱਚ, ਪੰਜ ਮਿੰਟ ਦੇ ਵਿੱਚ ਹਟ ਜਾਂਦਾ, ਪੰਜ ਪੰਦਰਾਂ ਸਮਥਿੰਗ। ਤੇ ਅੱਸੀ ਸੈਂਟ ਦੀ ਆਹ ਕੰਨ ਕੁੰਨ ਜੇ ਸਾਫ਼ ਕਰਨ ਵਾਲੀ ਲਿਆਂਦੀ ਆਪਾਂ। ਤੇ ਉਸ ਤੋਂ ਬਾਅਦ ਸ਼ੀਸ਼ਾ ਲੈ ਕੇ ਆਏ ਆ, ਤੇ ਆਹ ਸ਼ੀਸ਼ਾ ਕੁੜੀਆਂ ਜਿਹੀ ਵਾਲਾ ਮਿਲਿਆ, ਦੂਜਾ ਹੈ ਨਹੀਂ ਸੀਗਾ। ਇਹ ਮਿਲਿਆ ਚਾਰ ਰੁਪਈਏ ਦਾ, ਠੀਕ ਹੈ ਜੀ, ਦੋ ਤਿੰਨ ਚਾਰ, ਠੀਕ ਆ, ਅੱਸੀ ਸੈਂਟ ਦਾ ਆਹ। ਤੇ ਰੁਪਈਏ ਸੱਤ ਰੁਪਏ ਦੀ ਪੁੜੀ ਹੋ ਗਈ ਤੇ ਸਾਬਣ ਰੱਖਣ ਨਾਲ ਹੋ ਗਿਆ ਅੱਸੀ ਸੈਂਟ ਦਾ, ਰੁਪਈਏ ਤੋਂ ਘੱਟ ਵੀਹ ਪੈਸੇ। ਤੇ ਆਹ ਬਿਸਕੁਟ ਨੇ, ਇਹ ਰੁਪਈਏ ਦਾ ਪੈਕਟ ਆਇਆ। ਇਹ ਜੇ ਖਾਧੇ ਜਾਣ ਤਾਂ ਇੱਕੋ ਵਾਰ 'ਚ ਖਾਧੇ ਜਾਣਗੇ, ਸਵਾਦ ਸਵੂਦ ਜੇ ਖਾਤਰ ਖਾਣੇ ਹੋਣ ਤਾਂ ਹਫ਼ਤਾ ਕੱਢ ਲਓ, ਹਫ਼ਤਾ ਨਿਕਲਣ ਵਾਲੇ ਹੈ ਨਹੀਂ ਪੰਜਾਬੀਆਂ ਕੋਲ ਇਹ। ਆਹ ਹੈਗਾ ਪੰਜ ਰੁਪਏ ਦਾ ਇੱਕ, ਚਾਰ ਰੁਪਈਏ ਅੱਸੀ ਉੱਸੀ ਦੇ ਸਮਥਿੰਗ ਨੇੜੇ ਤੇੜੇ ਆ ਪੈਕਟ। ਤੇ ਆਹ ਡੀਓਡਰੈਂਟ ਲੈ ਕੇ ਆਏ ਆਪਾਂ, ਇਹ ਹੈਗਾ ਦੋ ਰੁਪਈਏ ਅੱਸੀ ਪੈਸੇ ਦਾ। ਮਤਲਬ ਟੋਟਲ ਸਾਰੇ ਮਿਲਾ ਕੇ ਆਹ ਨੀਕਰ ਲੈ ਕੇ ਆਇਆ, ਤੇ ਇਹ ਤਿੰਨ ਨੀਕਰਾਂ, ਦੋ ਨੀਕਰਾਂ ਸੀਗੀਆਂ ਢਾਈ ਰੁਪਈਏ ਦੀਆਂ ਮਤਲਬ ਆਉਂਦੀਆਂ ਨੇ। ਤੇ ਇਹ ਵੈਸੇ ਪਸੰਦ ਨਹੀਂ ਆਪਾਂ ਨੂੰ, ਚਲੋ ਫਿਰ ਵੀ ਅਨਸਰ ਦੇ ਨੂੰ ਨਹੀਂ ਮਿਲਦੀ ਤਾਂ ਇੱਥੋਂ ਚੀਜ਼ ਆ ਪਾਉਣੀ ਪੈਂਦੀ ਆ। ਇਹ ਸਮਾਨ ਪੰਜਾਹ ਰੁਪਏ ਦੇ ਵਿੱਚ ਵਿੱਚ ਹੁਣ ਦੋ ਮਹੀਨੇ ਆਹ ਚੀਜ਼ ਦੇ ਨਾਲ ਲੰਘ ਜਾਣੇ ਤਿੰਨ, ਤੇ ਦੋ ਮਹੀਨੇ ਸ਼ੈਂਪੂ ਨਾਲ ਲੰਘ ਜਾਣੇ। ਹਫ਼ਤੇ ਬਾਅਦ ਸਿਰ ਧੋਣਾ ਹੁੰਦਾ ਆਪਾਂ ਨੇ, ਹਨਾ, ਐਤਵਾਰ ਦੀ ਐਤਵਾਰ ਛੁੱਟੀ ਹੁੰਦੀ ਆ, ਤੇ ਆਹ ਮਾੜਾ ਮੋਟਾ ਲਾ ਕੇ ਜਾਣਾ, ਚਲੋ ਮਹੀਨਾ ਇਹਦੇ ਨਾਲ ਲੰਘ ਜਾਣਾ। ਬਿਸਕੁਟ ਵੈਸੇ ਆਪਣੇ ਇਹ ਚੀਜ਼ਾਂ ਵੀ ਇਹਦੇ ਵਿੱਚ ਜਿਹੜੀ ਸਿੱਖਿਆ ਦਾ ਇੱਕ ਗੱਲ ਆ, ਆਪਾਂ ਨੂੰ ਜਾਣਕਾਰੀ ਆ ਵੀ ਪੰਜਾਹ ਰੁਪਏ ਦੇ ਵਿੱਚ ਵੀ ਤੁਸੀਂ ਕਾਫੀ ਸਮਾਨ ਲਿਆ ਸਕਦੇ ਹੋ। ਆਹ ਚੀਜ਼ ਰਹਿ ਗਈ, ਤੇ ਆਹ ਬਨਾਨਾ ਸ਼ੇਕ ਬਣਾਉਣ ਨੂੰ, ਹੋਰ ਮਾੜਾ ਮੋਟਾ ਜੂਸ ਜਾਸ ਜਿਹਾ ਬਣਾਉਣ ਨੂੰ, ਦਹੀਂ ਦੁਹੀਂ ਲੱਸੀ ਬਣਾਉਣ ਨੂੰ ਆਹ ਚੀਜ਼ ਵਧੀਆ। ਇਹ ਹੈਗੀ ਉੱਨੀ ਰੁਪਏ ਦੀ, ਤੇ ਸਭ ਤੋਂ ਮਹਿੰਗੀ ਹੈ ਇਹਦੇ ਵਿੱਚ ਸਮਾਨ 'ਚ। ਸੱਠ ਰੁਪਏ ਦਾ ਸਮਾਨ ਆ, ਤੇ ਕਾਫੀ ਆਪਣੇ ਕੰਮ ਦੀ ਚੀਜ਼ਾਂ ਨੇ ਜਿਹੜੀਆਂ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਚੱਲ ਜਾਣਗੀਆਂ। ਇਹ ਸਮਾਨ ਲੋੜਵੰਦ ਜਾਂ ਲੋੜ ਦੇ ਲਈ ਓਨਾ ਕੁ ਲੈ ਕੇ ਆਈਏ ਆਪਾਂ, ਕਿਉਂਕਿ ਆਪਣਾ ਜਿਹੜਾ ਕਰਜ਼ਾ ਹੁੰਦਾ ਜਾਂ ਹੋਰ ਕਈ ਚੀਜ਼ਾਂ ਨੇ, ਪੈਸੇ ਕਿਸੇ ਨੂੰ ਦੇਖ ਕੇ ਆਪਾਂ ਦੇਖ ਕੇ ਚੱਲਣਾ ਹੁੰਦਾ। ਕਈ ਵਾਰੀ ਇਹ ਹੁੰਦਾ ਵੀ ਆਪਾਂ ਖੁੱਲ੍ਹਾ ਸਮਾਨ ਲਿਆਉਂਦੇ ਵੀ ਦੇਖੀਏ ਕੁਛ ਨਹੀਂ ਹੁੰਦਾ, ਪਰ ਕਈ ਬੰਦੇ ਇਹ ਵੀ ਕਹਿੰਦੇ ਆ ਵੀ ਯਾਰ ਆਹ ਤੂੰ ਹੁਣ ਬਿਸਕੁਟ ਲਿਆਂਦੇ ਆਹ ਸੌ ਰੁਪਈਏ ਦਾ ਪੈਕਟ ਲਿਆਂਦਾ ਤੂੰ, ਜੇ ਡੇਢ ਰੁਪਏ ਦਾ ਸੌ ਰੁਪਏ ਦਾ ਪੈਕਟ ਲੈ ਲਿਆ, ਉੱਥੇ ਸਾਲੇ ਕਦੇ ਖਾਧੇ ਸੌ ਰੁਪਏ ਦੇ, ਬੰਦਾ ਇਹ ਕਹਿ ਦਿੰਦਾ। ਪਰ ਇੱਥੇ ਦੇ ਕੰਮ ਦੇ ਹਿਸਾਬ ਨਾਲ, ਪੈਸੇ ਦੇ ਹਿਸਾਬ ਨਾਲ ਠੀਕ ਆ ਰੇਟ। ਅਤੇ ਜੇ ਆਪਾਂ ਗੁਣਾ ਗਾਣਾ ਕਰਨ ਦੇ ਚੱਕਰਾਂ ਦੇ ਵਿੱਚ ਪਈਏ ਫਿਰ ਤਾਂ ਘਾਟੇ ਦਾ ਸੌਦਾ ਹੋ ਜਾਂਦਾ ਕਾਫੀ। ਜੇ ਗੁਣਾ ਕਰਨੀ ਆ ਤਾਂ ਫਿਰ ਹੋਰ ਵੀ ਸਮਾਨ ਖਾਣਾ ਪੀਣਾ ਉਹ ਬੰਦ ਕਰਨਾ ਪੈਣਾ। ਅਤੇ ਇਹਦੇ ਵਿੱਚ ਜਾਣਕਾਰੀ ਬਸ ਇਹੀ ਆ ਵੀ ਤੁਸੀਂ ਪੰਜਾਹ ਕੁ ਰੁਪਏ ਦਾ ਸਮਾਨ ਕਾਫੀ ਲਿਆ ਸਕਦੇ ਹੋ ਅਤੇ ਇੱਥੇ ਮਾਰਕੀਟ ਦੇ ਹਿਸਾਬ ਨਾਲ ਸਸਤਾ ਮਹਿੰਗਾ ਹੁੰਦਾ। ਬਾਕੀ ਅਗਲੀ ਜਿਹੜੀ ਜਾਣਕਾਰੀ ਹੈ ਵੀਡੀਓ ਦੇ ਵਿੱਚ ਉਹ ਆਪਾਂ ਹੋਰ ਦੱਸਾਂਗੇ। ਫਿਲਹਾਲ ਆ ਸਮਾਨ ਦੀ ਜਾਣਕਾਰੀ ਛੋਟੀ ਜੀ ਆਪਾਂ ਤੁਹਾਨੂੰ ਦੱਸੀ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਵਾਸਤੇ, ਤੇ ਜਿਹੜੇ ਇੱਥੇ ਆਏ ਹੋਏ ਨੇ, ਨਵੇਂ ਵੀ ਆਏ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਪਤਾ। ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਆਪਾਂ ਮਾਰਕੀਟ ਦੀ ਜਾਣਕਾਰੀ ਜੀ ਪਾਵਾਂਗੇ ਤੇ ਉਹਦੇ ਵਿੱਚ ਵੀ ਕਾਫੀ ਮੀਟ ਮੂਟ ਜਾਂ ਹੋਰ ਕਈ ਚੀਜ਼ਾਂ ਨੇ ਅਸੀਂ ਜਿਹੜੀਆਂ ਸਬਜ਼ੀ ਸੁਬਜ਼ੀਆਂ ਆਪਾਂ ਮੈਂ ਵੀਡੀਓ ਬਣਾਈ ਸੀਗੀ, ਦੋ ਤਿੰਨ ਵੀਡੀਓ ਬਣੀਆਂ ਹੋਈਆਂ ਨੇ, ਜੋੜ ਜੋੜ ਕੇ ਜੇ ਫਿਰ ਆਪਾਂ ਪਾਵਾਂਗੇ। ਤੇ ਤੁਹਾਡਾ ਧੰਨਵਾਦ ਬਹੁਤ।